ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਮੀ। ਅੱਜ ਅਸੀਂ ਪਿੰਡ ਮੋਹਰਾਣਾ 'ਚ ਮੌਜੂਦ ਹਾਂ, ਜਿੱਥੇ ਜਿਹੜਾ ਸ੍ਰੀ ਪਟਨਾ ਸਾਹਿਬ ਤੱਕ, ਸ੍ਰੀ ਪਟਨਾ ਸਾਹਿਬ ਤੋਂ ਜਿਹੜਾ ਹੈਗਾ ਨਗਰ ਕੀਰਤਨ ਰਵਾਨਾ ਹੋਇਆ ਸੀ, ਅੱਜ ਮੋਹਰਾਣਾ 'ਚ ਪਹੁੰਚਿਆ।
ਤੋਂ ਪਿੱਛੇ ਪਿੱਛੇ ਆ ਜਾਓ, ਕਿਉਂਕਿ ਸਤਿਗੁਰਾਂ ਨੇ ਆਉਣਾ ਹੈ। ਸਤਿਗੁਰਾਂ ਰਾਜੇ ਮਹਾਰਾਜੇ ਨੇ ਨਹੀਂ, ਦੀਨ ਦੁਨੀਆ ਦੇ ਮਾਲਕ ਨੇ। ਧੰਨ ਫੁੱਲਾਂ ਵਾਲੀ ਪਾਲਕੀ 'ਚ ਸਤਿਗੁਰ ਮੇਰੇ ਆਏ ਨੇ। ਭਾਗਾਂ ਵਾਲਿਓ, ਦਰਸ਼ਨ ਕਰ ਲਓ ਜੀ, ਭਾਗਾਂ ਵਾਲਿਓ।
ਓ ਦਰਸ਼ਨ ਵਾਲਿਓ, ਓ ਦਰਸ਼ਨ ਕਰ ਲੋ ਜੀ, ਭਾਗਾਂ ਵਾਲਿਓ, ਦਰਸ਼ਨ ਕਰ ਲੋ ਜੀ, ਭਾਗਾਂ ਵਾਲਿਓ।
ਬਹੁਤ ਸਤਿਕਾਰ ਮਿਲ ਰਿਹਾ ਹੈਗਾ ਸੰਗਤਾਂ ਤੋਂ। 31 ਤਰੀਕ ਤੋਂ ਪੰਜਾਬ 'ਚ ਸ਼ੰਭੂ ਬਾਰਡਰ ਤੋਂ ਯਾਤਰਾ ਆਰੰਭ ਹੋਈ ਹੈ ਤੇ ਜਿਵੇਂ ਜਿਵੇਂ ਆਪਣਾ ਸੋਹਾਣਾ ਸਾਹਿਬ, ਮੋਹਾਲੀ, ਫਿਰ ਪਟਿਆਲਾ, ਕੱਲ੍ਹ ਅਸੀਂ ਪਟਿਆਲੇ ਸੀ ਤੇ ਅੱਜ ਯਾਤਰਾ ਨਾਭੇ ਤੇ ਤੁਹਾਡੇ ਹਲਕੇ 'ਚ ਆਈ ਹੈ। ਬਹੁਤ ਸਤਿਕਾਰ ਮਿਲ ਰਿਹਾ ਸੰਗਤਾਂ ਵੱਲੋਂ। ਯਾਤਰਾ ਦੋਨੋਂ ਪਾਤਸ਼ਾਹੀ, ਨੌਵੀਂ ਤੇ 10 ਪਾਤਸ਼ਾਹੀ ਦੀ ਮਿਲਨ ਦੀ ਭੂਮੀ ਤੋਂ, ਉਹਨਾਂ ਦੇ ਵਿਛੋੜੇ ਦੀ ਭੂਮੀ ਥਾਈ ਹੈ, ਜਿੱਥੇ ਕਿ ਅਨੰਦਪੁਰ ਸਾਹਿਬ ਸੀ। ਸੋ ਅਨੰਦਪੁਰ ਸਾਹਿਬ ਇਹ ਸਮਾਪਤ ਹੋਏਗੀ 27 ਨੂੰ, 27 ਅਕਤੂਬਰ ਨੂੰ। ਉਹ ਗੁਰੂ ਮਹਾਰਾਜ ਨੇ ਐਡੀ ਵੱਡੀ ਸ਼ਹਾਦਤ ਦਿੱਤੀ, ਆਪਦੇ ਲਈ ਨਹੀਂ, ਹੋਰ ਧਰਮ, ਹੋਰ ਕੌਮ ਲਈ। ਤੇ ਆਪਾਂ ਨੂੰ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਇੱਕ ਦੂਜੇ ਦਾ ਆਪਾਂ ਸਾਰਿਆਂ ਦਾ ਸਾਥ ਦਈਏ, ਇਕੱਠੇ ਮਿਲ ਕੇ ਚੱਲੀਏ ਤੇ ਆਪਣੇ ਸੂਬੇ ਨੂੰ, ਦੇਸ਼ ਨੂੰ ਅੱਗੇ ਵਧਾਈਏ।
ਪਹਿਲਾਂ ਮਲਵਿੰਦਰ ਸਿੰਘ ਜੀ ਤੇ ਇਹਨਾਂ ਦੀ ਪੂਰੀ ਪ੍ਰਬੰਧਕ ਟੀਮ ਦਾ ਤੇ ਮੈਂ ਧੰਨਵਾਦ ਕਰਦਾ ਤੇ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ। ਬੁਲਾਓ ਫਤਿਹ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਟਨਾ ਸਾਹਿਬ ਤੋਂ ਇਹ 18 ਸਤੰਬਰ ਨੂੰ ਚੱਲੇ ਨੇ। ਸਾਡਾ ਅੱਜ ਮਨ ਖੁਸ਼ ਹੋ ਗਿਆ। ਸੜਕਾਂ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆਈ ਆ ਤੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਨੇ ਤੇ ਚੇਤਨਾ ਮਾਰਚ ਆ ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਗੁਰੂ ਗੋਬਿੰਦ ਸਿੰਘ ਜੀ ਦਾ ਜਾਂ ਵਿਛੋੜਾ ਪਿਤਾ ਨਾਲੋਂ, ਉਹਨਾਂ ਦੇ ਮਿਲਾਪ ਦੀ ਇਹ ਜਿਹੜੀ ਯਾਤਰਾ ਅੱਜ ਸਾਡੇ ਪੰਜਾਬ ਦੇ ਵਿੱਚ ਕਈ ਦਿਨਾਂ ਤੋਂ ਚੱਲ ਰਹੀ ਆ ਤੇ ਅਸੀਂ ਧੰਨਵਾਦ ਵੀ ਕਰਦੇ ਆ ਤੇ ਗੁਰੂ ਦਾ ਸ਼ੁਕਰਾਨਾ ਕਰਦੇ ਆ ਵੀ ਸਾਨੂੰ ਦਰਸ਼ਨ ਕਰਾਏ।
ਸਭ ਤੋਂ ਪਹਿਲਾਂ ਤਾਂ ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਸਾਡਾ ਜਿਹੜਾ ਇਹ ਪਿੰਡ ਆ ਬਹੁਤ ਭਾਗਾਂ ਵਾਲਾ, ਜਿਹਦੇ ਵਿੱਚ ਸਾਨੂੰ ਅੱਜ ਪਟਨਾ ਸਾਹਿਬ ਤੋਂ ਚੱਲੇ ਨਗਰ ਕੀਰਤਨ ਨੂੰ ਮਤਲਬ ਬੜੀ ਤੀਬਰਤਾ ਦੇ ਨਾਲ ਉਡੀਕ ਕੇ ਉਹ ਰਸ ਭਿੰਨਾ ਕੀਰਤਨ ਸੁਣ ਕੇ ਬਹੁਤ ਆਨੰਦ ਆਇਆ। ਤੇ ਉਸ ਨਗਰ ਕੀਰਤਨ ਦੇ ਵਿੱਚ ਪੁਰਾਣੇ ਸ਼ਸਤਰ ਤੇ ਪੁਰਾਣੇ ਜਿਹੜੇ ਗੁਰੂ ਸਾਹਿਬਾਨ ਦੇ ਬੀੜ ਸੀਗੀ, ਉਹ ਦੇਖਣ ਨੂੰ ਮਿਲੀ ਤੇ ਸੰਗਤਾਂ ਨੇ ਬਹੁਤ ਹੀ ਭਰਪੂਰ ਆਨੰਦ ਲਿਆ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਜਣ ਮਾਜਰੇ ਦੀ ਧਰਤੀ ਤੇ ਤਖਤ ਸ੍ਰੀ ਪਟਨਾ ਸਾਹਿਬ ਤੋਂ ਜਿਹੜਾ ਕਿ ਨਗਰ ਕੀਰਤਨ ਚੱਲਿਆ ਸੀ, ਉਹ ਗੱਜਣ ਮਾਜਰੇ ਦੀ ਧਰਤੀ ਤੇ ਪਹੁੰਚਿਆ। ਇਹ ਧਰਤੀ ਨੂੰ ਭਾਗ ਲਾਏ ਨੇ ਇਸ ਨਗਰ ਕੀਰਤਨ ਨੇ। ਅਸੀਂ ਬੜੇ ਭਾਗਾਂ ਵਾਲੇ ਆ, ਸੁਭਾਗਾ ਇਹ ਦਿਨ ਸਾਨੂੰ ਪ੍ਰਾਪਤ ਹੋਇਆ।
ਬਸ, ਹਾਂਜੀ, ਦੱਸ।
ਬੋਲੀਏ।
ਹਾਂਜੀ, ਹਾਂਜੀ, ਬੋਲੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਧੰਨ ਸਤਿਗੁਰੂ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲਾ ਜੀ ਦੇ ਪਾਵਨ ਪਵਿੱਤਰ ਸ਼ਹਾਦਤ 350 ਸਾਲ ਗੁਰਪੁਰਬ ਨੂੰ ਸਮਰਪਿਤ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਤੋਂ ਜਾਗਰਤੀ ਯਾਤਰਾ ਜੋ ਪ੍ਰਾਰੰਭ ਕੀਤੀ ਹੋਈ ਸੀ, ਪੜਾਅ ਦਰ ਪੜਾਅ ਕਰਦਿਆਂ ਅੱਜ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਪ੍ਰਧਾਨ ਸਰਦਾਰ ਜਗਜੋਤ ਸਿੰਘ ਜੀ ਦੇ ਪਿੰਡ ਬਨਬੌਰਾ ਵਿਖੇ ਪਹੁੰਚੀ ਹੈ। ਸੋ ਰਸਤੇ ਦੇ ਵਿੱਚ ਸੰਗਤਾਂ ਦਾ ਬੜਾ ਹੀ ਹਰਸ਼ੋ ਉਲਾਸ ਹੈ, ਸੰਗਤਾਂ ਦੇ ਵਿੱਚ ਮਨਾਂ ਦੇ ਵਿੱਚ ਬਹੁਤ ਹੀ ਪ੍ਰਸੰਨਤਾ ਹੈ। ਖਾਸ ਕਰਕੇ ਜੋ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਹਸਤ ਕਮਲਾਂ ਦੇ ਨਾਲ ਲਿਖੇ ਹੋਏ ਜੋ ਪਾਵਨ ਪਵਿੱਤਰ ਸਰੂਪ ਪਾਲਕੀ ਦੇ ਵਿੱਚ ਨਾਲ ਚੱਲ ਰਹੇ ਨੇ, ਸੰਗਤਾਂ ਨੂੰ ਦਰਸ਼ਨ ਕਰਨ ਦੇ ਮਨਾਂ ਦੇ ਵਿੱਚ ਬੜਾ ਹੀ ਉਤਸ਼ਾਹ ਹੈ ਔਰ ਜਿਸ ਕਰਕੇ ਸੰਗਤਾਂ ਦਾ ਬੜਾ ਹੀ ਉਤਸ਼ਾਹ ਵਧਿਆ ਹੋਇਆ ਹੈ। ਸੋ ਜ਼ਿਆਦਾ ਕੁਝ ਨਹੀਂ ਕਹਿੰਦਾ ਹੋਇਆ, ਅਗਲਾ ਜਿਹੜਾ ਪੜਾਅ ਹੈ ਅੱਜ ਖੰਨੇ ਦੇ ਵਿੱਚ ਹੋਵੇਗੀ, ਖੰਨੇ ਤੋਂ ਅੱਗੇ ਜਾ ਕਰਕੇ 27 ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਧਰਤੀ ਤੇ ਜਾ ਕਰਕੇ ਇਸ ਨਗਰ ਕੀਰਤਨ ਦੀ ਸਮਾਪਨਤਾ ਹੋਵੇਗੀ। ਸੋ ਮੈਂ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਯਾਦ ਨੂੰ ਸਮਰਪਿਤ ਸੰਗਤਾਂ ਤੋਂ ਇਹ ਅਪੀਲ ਕਰਦਾ ਵੀ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਆਪਾਂ ਸਹਿਜ ਪਾਠ ਕਰੀਏ, ਜਪਜੀ ਸਾਹਿਬ ਜੀ ਦਾ ਪਾਠ ਕਰੀਏ, ਜਿਸ ਕਰਕੇ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਨੂੰ ਖੁਸ਼ੀਆਂ ਪ੍ਰਾਪਤ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ।